ਸਭ ਦੀਆਂ ਨਜ਼ਰਾਂ ਟਿਕੀਆਂ ਨੇ ਕਿ ਹੱਲ ਨਿਕਲੇ ਕੋਈ ਨਾ ਕੋਈ। ਆਮ ਲੋਕ ਕਹਿੰਦੇ ਆ ਕਿ ਸਾਨੂੰ ਬੜੀਆਂ ਖੱਜਲ ਖੁਆਰੀਆਂ ਹੋ ਜਾਂਦੀਆਂ, ਉਸ ਨੂੰ ਲੈ ਕੇ ਕਿਸਾਨ ਆਪਣੀ ਥਾਂ ਤੇ, ਮਜ਼ਦੂਰ ਕੁਰਲਾਉਂਦੇ ਆ ਕਿ ਸਰਕਾਰ ਨਹੀਂ ਸੁਣਦੀ, ਇਸ ਕਰਕੇ ਅਸੀਂ ਸੜਕਾਂ ਤੇ ਆ। ਹੁਣ ਸੁਪਰੀਮ ਕੋਰਟ ਦੁਆਰਾ ਬਣਾਈ ਗਈ ਕਮੇਟੀ, ਜਦੋਂ ਖਨੌਰੀ ਬਾਰਡਰ ਸਿੱਧੇ ਤੌਰ ਦੇ ਉੱਤੇ ਪਹਿਲੀ ਵਾਰੀ ਹੋਇਆ ਕਿ ਉਹਦੀ ਕਮੇਟੀ ਬਣੀ ਹੈ, ਮੀਟਿੰਗਾਂ ਟਲ ਰਹੀਆਂ ਸੀ, ਉਹ ਸਿੱਧਾ ਪਤਾ ਲੈਣ ਜਾਂਦੇ ਆ ਕਿਸਾਨ ਆਗੂ Jagjit Singh Dallewal ਦਾ। ਉਹਨਾਂ ਨੇ ਤੇ ਉੱਥੇ ਇੱਕ ਤਰ੍ਹਾਂ ਦੀ ਬੇਵੱਸੀ ਕਹਿ ਲਓ ਜਾਂ ਆਪਣਾ ਅਧਿਕਾਰ ਖੇਤਰ ਦੱਸ ਦਿੱਤਾ ਕਿ ਸਾਡੇ ਕੋਲ ਇਹ ਇਖਤਿਆਰ ਨਹੀਂ ਹੈ ਕਿ ਅਸੀਂ ਸਿੱਧਾ ਤੁਹਾਡੀ ਕੇਂਦਰ ਨਾਲ ਗੱਲ ਕਰਾਈਏ, ਕਿਉਂਕਿ ਡੱਲੇਵਾਲ ਸਾਹਿਬ ਨੇ ਅੱਗੋਂ ਇਹ ਕਹਿ ਦਿੱਤਾ ਕਿ ਕੇਂਦਰ ਸਰਕਾਰ ਗੱਲ ਕਰੇ ਤੇ ਮੈਡੀਕਲ ਸਹੂਲਤ ਲੈ ਲਾਂਗੇ। ਤਾਂ ਦਵਿੰਦਰਪਾਲ ਜੀ, ਅੱਜ ਜੋ ਕਮੇਟੀ ਦੀ ਗਤੀਵਿਧੀ ਦੇਖਣ ਨੂੰ ਮਿਲੀ ਖਨੌਰੀ ਬਾਰਡਰ ਤੇ, ਉਹਦੇ ਨਾਲ ਕਿੰਨਾ ਕੁ ਅਸਰ ਦੇਖਣ ਨੂੰ ਮਿਲੇਗਾ ਜਾਂ ਪਰਨਾਲਾ ਉੱਥੇ ਦਾ ਉੱਥੇ ਹੀ ਹੈ?
ਦੇਖੋ ਜੀ, ਜਿਹੋ ਜਿਹੀ ਬਿਆਨਬਾਜ਼ੀ, ਜਿਹੋ ਜਿਹੀ ਐਕਟੀਵਿਟੀ ਜਿਹੜੀ ਹੈ ਉਸ ਕਮੇਟੀ ਦੀ ਦਿਖਾਈ ਦਿੰਦੀ ਹੈ, ਉਹ ਤੋਂ ਤਾਂ ਇਹੀ ਲੱਗਦਾ ਵੀ ਪੰਚਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਜੀ।
ਚਾਹੇ ਕੇਂਦਰ ਸਰਕਾਰ ਹੋਵੇ, ਚਾਹੇ ਕੋਈ ਹੋਰ ਅਥਾਰਟੀ ਹੋਵੇ, ਸਾਰੇ ਇਹ ਲੱਗਦਾ ਵੀ ਤਮਾਸ਼ਬੀਨ ਬਣੇ ਹੋਏ ਨੇ ਜਾਂ ਖਾਨਾ ਪੂਰਤੀ ਕਰ ਰਹੇ ਨੇ ਵੀ ਤਾਂ ਜੋ ਕੱਲ ਨੂੰ ਕੋਈ ਅਣਹੋਣੀ ਘਟਨਾ ਵਾਪਰਦੀ ਹੈ ਤਾਂ ਅਸੀਂ ਕਹਿ ਦਈਏ ਵੀ ਅਸੀਂ ਭਾਈ ਬੜਾ ਜ਼ੋਰ ਲਾਇਆ, ਅਸੀਂ ਵੀ ਆਪਦਾ ਬਣਦਾ ਰੋਲ ਪਲੇ ਕੀਤਾ, ਅਸੀਂ ਬੜੀ ਭੂਮਿਕਾ ਨਿਭਾਈ, ਅਸੀਂ ਤਾਂ ਗਏ ਸੀ ਜੀ ਡੱਲੇਵਾਲ ਸਾਹਿਬ ਕੋਲ, ਅਸੀਂ ਤਾਂ ਉਹਨੂੰ ਕਿਹਾ ਸੀ ਵੀ ਤੁਸੀਂ ਇਲਾਜ ਕਰਾ ਲਓ ਜੀ, ਤੁਸੀਂ ਖਾ ਪੀ ਲਓ ਜੀ, ਤੁਸੀਂ ਆਹ ਕਰ ਲਓ, ਤਾਂ ਜੋ ਕੱਲ ਨੂੰ ਫੇਸ ਸੇਵਿੰਗ ਰਹੇ ਵੀ ਹਾਂ ਜੀ ਅਸੀਂ ਇਹ ਗੱਲ ਕਹੀ ਸੀ ਜੇ ਕੋਈ ਭਾਣਾ ਵਾਪਰ ਜਾਂਦਾ। ਸਭ ਤੋਂ ਵੱਡੀ ਗੱਲ ਇਹ ਹੈ ਵੀ ਉਹ ਕਮੇਟੀ ਵਾਲੇ ਕਹਿੰਦੇ ਆ ਵੀ ਅਸੀਂ ਕਿਹਾ ਜੀ ਵੀ ਤੁਸੀਂ ਇਲਾਜ ਕਰਾ ਲਓ, ਉਹ ਤਾਂ ਹੋਰ ਵੀ ਬਥੇਰੇ ਕਹੀ ਜਾਂਦੇ ਨੇ ਪੰਜਾਬ ਦੇ ਦੋ, ਹੁਣ ਇਹ ਤੋਂ ਵੱਧ ਕੀ ਸੀਰੀਅਸਨੈਸ, ਇੰਨੀ ਗੰਭੀਰਤਾ ਗੰਭੀਰ ਹੋਵੇ ਪੰਜਾਬ ਸਰਕਾਰ। 20-25 ਜਿਹੜੇ ਹੈ ADGP ਤੇ DGP ਹੋਣ ਦੇ ਬਾਵਜੂਦ ਦੋ ਰਿਟਾਇਰਡ ਅਫਸਰ ਜਿਹੜੇ ਆ ਉਹ ਰੱਖੇ ਹੋਏ ਨੇ ਇਸ ਕੰਮ ਲਈ। ਇਹ ਇਸ ਤੋਂ ਇਹ ਤੋਂ ਵੱਧ ਸੀਰੀਅਸਨੈਸ ਦੱਸੋ ਕੀ ਹੋ ਸਕਦੀ ਹੈਗੀ? ਉਹ ਰੋਜ਼ ਵਿਚਾਰੇ ਉੱਥੇ ਜਾਂਦੇ ਨੇਗੇ, ਦੋਨੋਂ ਜਾਂਦੇ ਨੇ ਕਿ ਦੋਨੋਂ ਜਾ ਕੇ ਉੱਥੇ ਜਿਹੜੀ ਆ ਆਪਦਾ ਜਿਹੜਾ ਜਿੰਨਾ ਕੁ ਵੀ ਉਹ ਬਣਦਾ ਰੋਲ ਆ ਉਹ ਪਲੇ ਕਰ ਰਹੇ ਨੇ, ਡੱਲੇਵਾਲ ਸਾਹਿਬ ਨੂੰ ਮਨਾਉਣ ਦੇ ਯਤਨ ਕਰਦੇ ਨੇ। ਓਵਰਆਲ ਟੋਟੈਲਿਟੀ ਦੇ ਵਿੱਚ ਜਦੋਂ ਤੁਸੀਂ ਇਸ ਸਾਰੇ ਮੁੱਦੇ ਨੂੰ ਦੇਖਦੇ ਹੋ ਨਾ, ਬੜੀ ਹਾਸੋਹੀਣੀ ਤੇ ਬੜੀ ਜਿਹੜੀ ਹੈ ਗੰਭੀਰ ਸਥਿਤੀ ਜਿਹੜੀ ਹੈ, ਕਈ ਵਾਰੀ ਗੰਭੀਰ ਕਈ ਵਾਰੀ ਹਾਸੋਹੀਣੀ ਸਥਿਤੀ ਦਿਖਾਈ ਦਿੰਦੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਡੱਲੇਵਾਲ ਸਾਹਿਬ ਨੇ 2 ਦਿਨ ਪਹਿਲਾਂ ਉੱਥੇ ਇੱਕ ਰੈਲੀ ਨੂੰ ਸੰਬੋਧਨ ਕੀਤਾ, 42 ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ, ਉਹਨਾਂ ਦਾ ਕੋਈ ਮੈਡੀਕਲ ਬੁਲੇਟਿਨ ਨਹੀਂ ਜਾਰੀ ਹੋ ਰਿਹਾ ਵੀ ਉਹ ਕੀ ਖਾਂਦੇ ਪੀਂਦੇ ਨੇ, ਕੀ ਉਹਨਾਂ ਦੀ ਸਿਹਤ ਦਾ ਕੀ ਹਾਲ ਹੈ। ਨਾਰਮਲੀ ਕੀ ਹੁੰਦਾ ਹੈਗਾ ਵੀ ਸਿਹਤ ਬੁਲੇਟਿਨ ਜਿਹੜਾ ਹੈ ਉਹ ਜਾਰੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਜੋ ਪਤਾ ਲੱਗੇ ਵੀ 42 ਦਿਨਾਂ ਦੇ ਵਿੱਚ ਕਿੰਨਾ ਭਾਰ ਘਟ ਗਿਆ, ਕਿੰਨਾ ਉਹਨਾਂ ਦਾ ਇਸ ਵੇਲੇ ਬਲੱਡ ਪ੍ਰੈਸ਼ਰ ਹੈ, ਕਿੰਨਾ ਸੋਡੀਅਮ ਹੈ, ਕਿੰਨੀ ਕੀ ਕੀ ਉਹਦੇ ਦੇ ਵਿੱਚ ਪੈਰਾਮੀਟਰਸ ਦੇ ਵਿੱਚ ਕੋਈ ਗਿਰਾਵਟ ਆਈ ਹੈ, ਕੀ ਆਇਆ ਕੀ, ਉਹ ਸਾਰਾ ਕੁਝ ਦੱਸਣਾ ਜ਼ਰੂਰੀ ਹੈ। ਇਹ ਸਾਰੇ ਕਾਸੇ ਤੇ ਪਰਦਾ ਪਾਇਆ ਜਾ ਰਿਹਾ। ਪਰਦਾ ਕੌਣ ਪਾਉਂਦਾ ਹੈ, ਕਿਵੇਂ ਪਾਇਆ ਜਾ ਰਿਹਾ ਹੈ, ਪਤਾ ਨਹੀਂ। ਹੁਣ ਕੀ ਇਹ ਸਿਚੁਏਸ਼ਨ ਉੱਥੇ ਇਹੋ ਜਿਹੀ ਕਿਸ ਤਰ੍ਹਾਂ ਦੀ ਬਣੀ ਹੈ ਕਿ ਉੱਥੇ ਕੋਈ ਸਪੈਸ਼ਲ ਆਰਮੀ ਜਿਹੜੀ ਹੈ ਉਹ ਡੱਲੇਵਾਲ ਨੂੰ ਜਿਹੜੀ ਹੈ ਪ੍ਰੋਟੈਕਟ ਕਰ ਰਹੀ ਹੈ, ਜਿਹੜਾ ਉੱਥੇ ਕੋਈ ਖੰਘਣ ਨਹੀਂ ਦਿੱਤਾ ਜਾ ਰਿਹਾ। ਡਾਕਟਰ ਉੱਥੇ ਕਿਸ ਤਰ੍ਹਾਂ ਦੀ ਐਕਟੀਵਿਟੀਜ਼ ਕਰ ਰਹੇ ਹੈ, ਕਿਉਂਕਿ ਸਾਰਾ ਪੰਜਾਬ ਚਿੰਤਤ ਹੈ।
ਸਾਰੀ ਸੁਪਰੀਮ ਕੋਰਟ ਚਿੰਤਤ ਹੈ, ਬਾਕੀ ਸਰਕਾਰਾਂ ਦਾ ਪਤਾ ਨਹੀਂ ਕਿੰਨੀਆਂ ਕੁ ਚਿੰਤਤ ਨੇ, ਇਹ ਤਾਂ ਉਹਨਾਂ ਦੀ ਐਕਟੀਵਿਟੀ ਦੱਸੂਗੀ। ਬਟ ਗੱਲ ਇਹ ਹੈ ਵੀ ਪੰਜਾਬ ਦੇ ਲੋਕ ਚਿੰਤਤ ਨੇ ਵੀ ਇੱਕ ਬਜ਼ੁਰਗ ਬੰਦਾ, ਇੱਕ 75 70 75 ਸਾਲ ਦਾ ਬੰਦਾ ਮਰਨ ਵਰਤ ਤੇ ਬੈਠਾ ਹੈ, ਜਿਹੜਾ ਕੈਂਸਰ ਵਰਗੀ ਬਿਮਾਰੀ ਤੋਂ ਵੀ ਪੀੜਤ ਹੈ, ਤੇ ਉਹ ਉਹਦੀ ਜਿਹੜੀ ਸਿਹਤ ਦੀ ਮਸਲੇ ਤੇ ਜਿਹੜੀ ਹੈ ਉਹ ਨਹੀਂ, ਅਸੀਂ ਇਹ ਕਹਿ ਲਈਏ ਵੀ ਐਕਟੀਵਿਟੀ ਜਿਹੜੀ ਹੈ ਉਹ ਨਹੀਂ ਹੋ ਰਹੀ ਬਚਾਉਣ ਲਈ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ dallewal ਨੇ ਤਾਂ ਇਹ ਵੀ ਐਲਾਨ ਕਰਤਾ ਵੀ ਜੇ ਕੇਂਦਰ ਸਰਕਾਰ ਗੱਲਬਾਤ ਸ਼ੁਰੂ ਕਰ ਦੇ ਤਾਂ ਮੈਂ ਜਿਹੜਾ ਇਲਾਜ ਕਰਾਉਣ ਨੂੰ ਤਿਆਰ ਹੈ, ਮੈਨੂੰ ਭਾਵੇਂ PGI ਲੈ ਜਾਓ, DMC ਲੈ ਜਾਓ, CMC ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ, ਜਿਹੜੇ ਮਰਜ਼ੀ ਹਸਪਤਾਲ ਕਾਲਜ। ਗਵਰਨਮੈਂਟ ਆਫ ਇੰਡੀਆ ਜਿਹੜੀ ਹੈ ਗੱਲਬਾਤ ਕਰਨ ਨੂੰ ਤਿਆਰ ਨਹੀਂ। ਸੁਪਰੀਮ ਕੋਰਟ ਕਹਿੰਦੀ ਹੈ ਵੀ ਸੁਪਰੀਮ ਕੋਰਟ ਦੇ ਵਿੱਚ ਹੀਅਰਿੰਗ ਤੇ ਹੀਅਰਿੰਗ ਹੁੰਦੀ ਹੈ ਵੀ ਹੁਣ ਜੀ ਸੋਮਵਾਰ ਤੱਕ ਦਾ ਟਾਈਮ ਦਿੱਤਾ, ਹੁਣ ਜੀ 2 ਦਿਨ ਦਾ ਟਾਈਮ ਦਿੱਤਾ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਉਹਨਾਂ ਸਰਕਾਰਾਂ ਨੂੰ।
ਜੀ
ਮਤਲਬ ਸਾਰਾ ਜਦੋਂ ਤੁਸੀਂ ਸਾਰਾ ਕੁਝ ਦੇਖਦੇ ਹੋ, ਖਾਨਾ ਪੂਰਤੀ ਹੋ ਰਹੀ ਹੈ। ਜਿਹੜੀ ਗੱਲ ਤੁਸੀਂ ਸਟਾਰਟਿੰਗ ਦੇ ਵਿੱਚ ਕਹੀ, ਸਭ ਤੋਂ ਵੱਡੀ ਗੱਲ, ਲੋਕ ਵਾਕਈ ਔਖੇ ਨੇ।
ਜੀ
ਤੁਸੀਂ ਇਹਦਾ ਰਿਜ਼ਲਟ ਇਹ ਦੇਖੋ ਵੀ ਜਿਹੜੇ ਹੁਣ ਪੰਜਾਬ ਬੰਦ ਦਾ ਸੱਦਾ ਦਿੱਤਾ ਸੀਗਾ 2-4 ਦਿਨ ਪਹਿਲਾਂ, ਲੋਕ ਕਿਵੇਂ ਗਲ ਪੈਂਦੇ ਸੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ, ਜਿਹੜੇ ਡਾਂਗਾਂ ਫੜੀ, ਝੰਡੇ ਫੜੀ, ਜਿਹੜੇ ਸੜਕਾਂ ਤੇ ਖੜੇ ਸੀ।
ਜੀ
ਮਤਲਬ ਹੁਣ ਤੁਸੀਂ ਰੋਜ਼ ਡਾਂਗਾਂ ਲੈ ਕੇ, ਝੰਡੇ ਲੈ ਕੇ ਜਿਹੜੇ ਸੜਕਾਂ ਤੇ ਨਿਕਲੇ ਆਉਂਗੇ ਤਾਂ ਲੋਕ ਕਿੰਨਾ ਕੁ ਟੋਲਰੇਟ ਕਰਨਗੇ, ਲੋਕ ਕਿੰਨਾ ਕੁ ਸਫਰ ਕਰਨਗੇ। ਜਿਹੜੇ ਬੰਦੇ ਨੇ ਚੰਡੀਗੜ੍ਹੋਂ ਬਠਿੰਡੇ ਨੂੰ ਜਾਣਾ, ਜਿਹੜਾ ਬੰਦਾ ਸੋਚ ਕੇ ਘਰੋਂ ਚੱਲਦਾ ਸੀ ਮੈਂ 4 ਘੰਟਿਆਂ 'ਚ ਪਹੁੰਚ ਜੂ, ਜੇ ਉਹ 8 ਘੰਟਿਆਂ 'ਚ ਪਹੁੰਚਦਾ ਤਾਂ ਬੰਦਾ ਤੇ ਵਾਕਈ ਉਹਦੇ ਮਨ ਤੇ ਕੀ ਬੀਤਦੀ ਹੈ, ਇਹ ਸੋਚਣਾ ਚਾਹੀਦਾ ਹੈ। ਜਿਹੜਾ ਕੋਈ ਬੰਦਾ ਅੰਮ੍ਰਿਤਸਰ ਤੋਂ ਚੱਲਿਆ, ਜਿਹਨੇ ਚੰਡੀਗੜ੍ਹ ਆਉਣਾ, ਜੇ ਉਹ 4 ਘੰਟਿਆਂ ਦੀ ਬਜਾਏ ਜੇ 10 ਘੰਟਿਆਂ ਦੇ ਵਿੱਚ ਆਉਂਦਾ ਹੈ ਤਾਂ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਉਹਦੇ ਟਾਈਮ, ਉਹਦਾ ਪੈਸਾ, ਉਹਦਾ ਕਿੰਨਾ ਕੁਝ ਖਰਚ ਹੋ ਰਿਹਾ, ਕਿਹਦੇ ਕਰਕੇ ਹੋ ਰਿਹਾ। ਵੀ ਕਿਸਾਨ ਜਥੇਬੰਦੀਆਂ ਕਦੇ ਫਗਵਾੜੇ ਰੋਕ ਕੇ ਬਹਿ ਜਾਂਦੀਆਂ, ਕਦੇ ਬਰਨਾਲੇ ਰੋਕ ਕੇ ਬਹਿ ਜਾਂਦੀਆਂ, ਕਦੇ ਫਿਰੋਜ਼ਪੁਰ ਰੋਕ ਕੇ ਬਹਿ ਜਾਂਦੀਆਂ, ਕਦੇ ਕਿਤੇ ਰੋਕ ਕੇ ਬਹਿ ਜਾਂਦੀਆਂ। ਲੋਕ ਕਿੰਨਾ ਕੁ ਟੋਲਰੇਟ ਕਰਨਗੇ? ਇਹੀ ਕਾਰਨ ਹੈ ਵੀ ਕਿਸਾਨ ਜਥੇਬੰਦੀਆਂ ਨੂੰ ਜਿਹੜੀ ਲੋਕਾਂ ਦੀ ਹਮਾਇਤ ਸੀ, ਜਿਹੜੀ ਪੀਪਲਸ ਦੀ ਜਿਹੜੀ ਕੋਈ ਵੀ ਮੂਵਮੈਂਟ ਜਿਹੜੀ ਹੈ ਨਾ, ਇੱਕ ਗੱਲ ਯਾਦ ਰੱਖਣ ਦੀ ਲੋੜ ਹੈ ਕਿਸਾਨ ਜਥੇਬੰਦੀਆਂ ਨੂੰ ਤੇ ਸਾਨੂੰ ਵੀ ਸਾਰਿਆਂ ਨੂੰ, ਲੋਕਾਂ ਦੀ ਪਾਰਟਿਸਪੇਸ਼ਨ ਤੇ ਲੋਕਾਂ ਦੀ ਹਮਾਇਤ ਤੋਂ ਬਿਨਾਂ ਕੋਈ ਮੂਵਮੈਂਟ ਕਾਮਯਾਬ ਨਹੀਂ ਹੋ ਸਕਦੀ।
ਜੀ
ਜੇ ਲੋਕ ਅੱਜ ਕਿਸਾਨ ਜਥੇਬੰਦੀਆਂ ਦਾ ਸਾਥ ਛੱਡ ਗਏ ਤਾਂ ਕਿਸਾਨ ਜਥੇਬੰਦੀਆਂ ਦੀ ਕਿਸੇ ਮੋਰਚੇ ਦੇ ਵਿੱਚ ਕਿਸੇ ਤਰ੍ਹਾਂ ਦੀ ਜਿੱਤ ਅਸੰਭਵ ਹੋ ਜਾਊਗੀ।
ਹੂੰ
ਜਿਵੇਂ ਕਿ 2020-21 ਦੇ ਵਿੱਚ ਜਿਹੜਾ ਇਹਨਾਂ ਨੇ ਉਹ ਕਿਸਾਨ ਅੰਦੋਲਨ ਜਿੱਤਿਆ ਤਾਂ ਉਹ ਸਿਰਫ ਇਸ ਕਰਕੇ ਜਿੱਤਿਆ ਵੀ ਅਕ੍ਰੋਸ ਦਾ ਕਮਿਊਨਿਟੀ ਸਾਰੇ ਵਰਗਾਂ ਨੇ, ਚਾਹੇ ਦੁਕਾਨਦਾਰ ਹੈ, ਚਾਹੇ ਦਿਹਾੜੀਦਾਰ ਹੈ, ਚਾਹੇ ਦਰਜਾ 4 ਮੁਲਾਜ਼ਮ ਨੇ, ਚਾਹੇ IAS IPS ਅਫਸਰ ਨੇ, ਉਹਨਾਂ ਸਾਰਿਆਂ ਨੇ ਜਿਹੜੀ ਹੈ ਉਸ ਅੰਦੋਲਨ, ਉਹਨਾਂ ਅੰਦੋਲਨ ਦੀ ਸਪੋਰਟ ਕੀਤੀ, ਜੇ ਕਿਉਂਕਿ ਲੋਕਾਂ ਨੂੰ ਇਹ ਲੱਗਿਆ ਵੀ ਰੋਜ਼ੀ ਰੋਟੀ ਦਾ ਸਵਾਲ ਹੈ, ਹੁਣ ਸਾਡੀ ਰੋਟੀ ਤੇ ਖਤਰਾ ਹੈ, ਸਾਡੀ ਰੋਜ਼ੀ ਤੇ ਖਤਰਾ ਹੈ।
ਉਹ ਕਿਸਾਨ
ਦੂਜਾ ਸੀ ਵੀ ਮੋਦੀ ਸਰਕਾਰ ਜਿਹੜਾ ਹੈ ਉਹ ਸਾਰੇ ਫੈਸਲੇ ਹੰਕਾਰ ਨਾਲ ਥੋਪਦੀ ਸੀ, ਤਾਂ ਲੋਕਾਂ ਨੂੰ ਲੱਗਿਆ ਵੀ ਯਾਰ ਸਾਰੇ ਫੈਸਲੇ ਜਦੋਂ ਥੋਪੇ ਜਾ ਰਹੇ ਤੇ ਹੁਣ ਚਟਾਨ ਵਾਂਗੂ ਖੜ ਜਾਓ, ਅੜ ਜਾਓ।
ਜੀ ਹੂੰ
ਤਾਂ ਉਹੋ ਜਿਹਾ ਮਾਹੌਲ ਜਿਹੜਾ ਉਹ ਸਿਰਜਣ ਦੀ ਲੋੜ ਹੈਗੀ ਵੀ ਸਰਕਾਰਾਂ ਵਾਕਈ ਧੱਕਾ ਕਰਦੀਆਂ ਨੇ। ਜਦੋਂ ਤੁਸੀਂ ਉਹੋ ਜਿਹਾ ਮਾਹੌਲ ਸਿਰਜੇ ਬਿਨਾਂ ਜਾ ਕੇ ਸਿੱਧੇ ਗੱਡ ਤੇ ਮੋਰਚੇ ਵੀ ਅਸੀਂ ਤਾਂ ਦਿੱਲੀ ਚੱਲੇ ਹਾਂ, ਅਸੀਂ ਤਾਂ ਬੰਬੇ ਚੱਲੇ ਹਾਂ, ਅਸੀਂ ਤਾਂ ਗੁੜਗਾਉਂ ਚੱਲੇ ਹਾਂ, ਅਸੀਂ ਤਾਂ ਕਲਕੱਤੇ ਚੱਲੇ ਹਾਂ, ਮਤਲਬ ਏਦਾਂ ਦਾ ਕੀ ਗੱਲਾਂ ਹੈਗੀਆਂ। ਤੇ ਇਸ ਲਈ ਸਾਰੀਆਂ ਧਿਰਾਂ ਨੂੰ ਜਿਹੜਾ ਹੈ ਉਹ ਸੋਚ ਵਿਚਾਰ ਕਰਨਾ ਚਾਹੀਦਾ ਹੈ। SKM ਨੂੰ ਮੀਟਿੰਗ ਕਰਨੀ ਚਾਹੀਦੀ ਹੈ, dallewal ਨੂੰ ਮਨਾਉਣ ਕਿਵੇਂ ਕਰਨ। ਕੋਈ ਵੀ ਅੰਦੋਲਨ ਜਿਹੜਾ ਹੁੰਦਾ ਹੈ ਉਹਨੂੰ ਮੁਲਤਵੀ ਕਰਨਾ ਜਾਂ ਉਹਦੇ ਬਾਰੇ ਫੈਸਲੇ ਲੈਣੇ, ਇਹ ਸਿਆਣਪ ਗੱਲ ਹੁੰਦੀ ਹੈਗੀ। ਕੋਈ ਅੜੀਅਲ ਜਾਂ ਜਿੱਦੀ ਤਰੀਕੇ ਨਾਲ ਤੁਸੀਂ ਅੜੇ ਰਹਿਣਾ, ਬੈਠੇ ਰਹਿਣਾ, ਇਹ ਕਈ ਵਾਰੀ ਕਮਿਊਨਿਟੀਜ਼ ਦਾ, ਵਰਗਾਂ ਦਾ, ਕੌਮਾਂ ਦਾ ਨੁਕਸਾਨ ਵੀ ਹੋ ਜਾਂਦਾ ਹੈ।
ਜੀ। ਤੇ ਭੁੱਲਰ ਸਾਹਿਬ, ਅੱਜ ਵਾਲੀ ਜਿਹੜੀ ਕਮੇਟੀ ਦੀ ਜਿਵੇਂ ਪਹਿਲਾਂ ਹੀ ਗੱਲਬਾਤ ਜਾਰੀ ਹੈ, ਚੱਲ ਰਹੀ ਹੈ ਕਿ ਕਮੇਟੀ ਜਾਂਦੀ ਹੈ, ਕਮੇਟੀ ਦੇ ਨੁਮਾਇੰਦੇ ਜਾਂਦੇ ਆ, ਉਹ ਕਹਿੰਦੇ ਜਦੋਂ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹੋ ਜਾਂਗੇ ਤੁਹਾਡੇ ਕੋਲ, ਪਰ ਸਾਨੂੰ ਤਕਲੀਫ ਦੱਸਦੇ ਰਹੋ ਆਪਣੀ। ਉਹ ਤਕਲੀਫ ਕਿਵੇਂ ਦੱਸੀ ਜਾਏਗੀ, ਕਿਵੇਂ, ਕਿਹੜਾ ਤਰੀਕਾ ਹੋਏਗਾ ਤਕਲੀਫ ਦੱਸਣ ਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇਹ ਕਮੇਟੀ ਬਣੀ ਆ ਰਿਟਾਇਰਡ ਜਸਟਿਸ ਨਾਇਬ ਸਿੰਘ ਹੋਣਾ ਦੀ, ਨਵਾਬ ਸਿੰਘ ਹੋਣਾ ਦੀ ਪ੍ਰਧਾਨਗੀ ਹੇਠ, ਉਸ ਕਮੇਟੀ ਦਾ ਜਿਹੜਾ ਮੰਤਵ ਆ, ਉਹ ਕਮੇਟੀ ਦਾ ਮੰਤਵ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਦਰਪੇਸ਼ ਮੁਸ਼ਕਲਾਂ ਨੇ ਕਿ ਫਸਲਾਂ ਨੂੰ ਲੈ ਕੇ ਕਿਸਾਨੀ ਕਿਉਂਕਿ ਇੱਕ ਲਾਹੇਵੰਦ ਧੰਦਾ ਨਹੀਂ ਆ, ਕਿੱਤਾ ਨਹੀਂ ਆ, ਔਰ ਦੂਜਾ ਕੀ ਉਹਨਾਂ ਦੇ ਹੱਲ ਕੱਢੇ ਜਾ ਸਕਦੇ।
ਹੂੰ
ਹੁਣ ਜਿਹੜੀ ਉਹ ਮਸਲਾ ਤੇ ਪਿੱਛੇ ਰਹਿ ਗਿਆ। ਮਸਲਾ ਇਹ ਹੈਗਾ ਕਿ dallewal ਸਾਹਿਬ ਦਾ ਹੁਣ ਮਨਵਰਤ ਮਹੱਤਵਪੂਰਨ ਬਣ ਗਿਆ ਹੈਗਾ। ਕਮੇਟੀ ਦੀ ਜੋ ਮਕਸਦ ਸੀ, ਮੰਤਵ ਸੀ, ਉਹ ਪਿੱਛੇ ਰਹਿ ਗਿਆ। ਹੁਣ ਤੇ ਹੈ ਕਿ ਸੁਪਰੀਮ ਕੋਰਟ ਦਾ ਜ਼ੋਰ ਲੱਗਾ ਹੋਇਆ ਕਿ dallewal ਸਾਹਿਬ ਦਾ ਮਨਵਰਤ ਤੁੜਵਾਇਆ ਜਾਵੇ। ਹੁਣ ਸਵਾਲ ਹੈ ਕਿ ਸੈਂਟਰ ਸਰਕਾਰ ਦਾ ਹੁਣ ਤੱਕ ਜਿਹੜਾ ਰਵੱਈਆ ਦੇਖਣ ਨੂੰ ਮਿਲਿਆ, ਉਹਨਾਂ ਨੂੰ ਤੇ ਕੋਈ ਚਿੰਤਾ ਨਹੀਂ ਹੈ। ਉਹਨਾਂ ਨੇ ਤੇ ਇਹ ਸਮਝ ਲਿਆ ਔਰ ਪੂਰੇ ਇੰਡੀਆ ਦੇ ਵਿੱਚ ਇਹ ਮੈਸੇਜ ਦੇ ਦਿੱਤਾ ਕਿ ਪੰਜਾਬ ਦੇ ਇੱਕਾ ਦੁੱਕਾ ਜਿਹੜੇ ਕਿਸਾਨ ਨੇ, ਉਹਨਾਂ ਦਾ ਤੇ ਕੰਮ ਹੀ ਇਹ ਬਣ ਚੁੱਕਾ ਹੈਗਾ ਕਿ ਜੇ ਨਹੀਂ ਕਰਦੇ ਧਰਨੇ ਤੇ ਬੈਠ ਜਾਓ, ਰਾਹ ਰੋਕ ਲਓ। ਹਾਲਾਂਕਿ ਸਰਕਾਰਾਂ ਨੇ ਰਾਹ ਰੋਕੇ ਨੇ, ਲੇਕਿਨ ਉਹਨਾਂ ਨੂੰ ਪੂਰੇ ਇੰਡੀਆ ਦੇ ਵਿੱਚ ਉਹਨਾਂ ਨੇ ਬੀਜੇਪੀ ਸੈਂਟਰ ਸਰਕਾਰ ਸਾਬਤ ਕਰ ਚੁੱਕੀ ਕਿ ਪੰਜਾਬ ਦੇ ਕਿਸਾਨਾਂ ਦਾ ਕੰਮ ਹੀ ਆ। ਹਰਿਆਣੇ ਦੇ ਵਿੱਚ ਇਲੈਕਸ਼ਨ ਹੋਈ ਆ, ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ, ਇਸ ਦੇ ਬਾਵਜੂਦ ਉੱਥੇ ਜਿਹੜੀ ਆ ਬੀਜੇਪੀ ਤੀਜੀ ਵਾਰ ਸਰਕਾਰ ਬਣ ਗਈ।
ਹੂੰ
ਹੁਣ ਸੈਂਟਰ ਨੂੰ ਇਹ ਵੀ ਪਰਵਾਹ ਨਹੀਂ ਹੈਗੀ ਕਿ ਪੰਜਾਬ ਦਾ ਕਿਸਾਨ ਮਰਨ ਵਰਤੇ ਤੇ ਬੈਠੇ, ਪਤਾ ਨਹੀਂ ਉਸ ਤੋਂ ਬਾਅਦ ਉਹ ਸ਼ਹੀਦ ਵੀ ਹੋਏ ਨੇ, ਤੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਦਿੱਲੀ ਦੇ ਵਿੱਚ ਇਲੈਕਸ਼ਨ ਵੀ ਆ, ਉਹ ਤੇ ਸਗੋਂ ਪੰਜਾਬ ਨੂੰ ਟਾਰਗੇਟ ਰੱਖ ਕੇ ਹੀ ਜਿਹੜੀ ਆ ਉਹ ਸਰਕਾਰ ਤੇ ਸਰਕਾਰ ਬਣਾ ਰਹੇ ਨੇ।
ਹੂੰ ਹੂੰ
ਉਹ ਤਾਂ ਕਹਿ ਰਹੇ ਨੇ ਕਿ ਪੰਜਾਬ ਦੇ ਕਿਸਾਨਾਂ ਦਾ ਕਹਿ ਲਓ ਜਾਂ ਸਿੱਖਾਂ ਦਾ ਕਹਿ ਲਓ ਕਿ ਇਹਨਾਂ ਦਾ ਤਾਂ ਪ੍ਰੋਟੈਸਟ ਕਰਨ ਦਾ ਹੀ ਕੰਮ ਰਹਿ ਗਿਆ, ਹੋਰ ਤੇ ਇਹਨਾਂ ਕੋਲ ਕੋਈ ਕੰਮ ਰਹਿ ਨਹੀਂ ਗਿਆ। ਔਰ ਇਹ ਵੀ ਕੰਮ ਹੋ ਗਿਆ ਨਾ ਕਿ ਪੰਜਾਬ ਦੇ ਵਿੱਚ ਲਗਭਗ 11 ਮਹੀਨੇ ਜਿਹੜਾ ਕਿਸਾਨ ਆ ਉਹ ਵਿਹਲਾ ਰਹਿੰਦਾ, ਇੱਕ ਮਹੀਨੇ ਬਾਅਦ ਚ ਕੀ ਨਾ ਹਾੜੀ ਸਾਉਣੀ ਦਾ ਸਵਾਲ ਆ ਜਾਂਦਾ ਹੈਗਾ। ਇੱਕ ਠੇਕੇ ਜਿਹੜੇ ਨੇ ਉਹ 70 ਤੋਂ 80-80 ਹਜ਼ਾਰ ਰੁਪਈਏ ਤੇ ਹੋ ਗਏ ਨੇ।
ਹੂੰ
ਹੁਣ ਕਿਸਾਨਾਂ ਨੂੰ ਇਹ ਹੈ ਕਿ ਇਹ ਜਿਹੜੇ ਮਸਲੇ ਨੇ ਇਹ ਹੱਲ ਕਿਵੇਂ ਕਰਵਾਉਣੇ, ਜਾਂ ਤੇ ਤੁਸੀਂ ਇੱਕ ਹੋ ਜਾਓ, ਜੇ ਆਪਣੀ ਆਪਣੀ ਸਿਆਸਤ ਕਰਨੀ ਹੈ, ਆਪਣੀ ਆਪਣੀ ਰੋਜੀ ਰੋਟੀ ਦਾ ਸਵਾਲ ਫੜੋਗੇ ਤੇ ਤੁਸੀਂ ਮਾਰੇ ਜਾਓਗੇ, ਤੁਹਾਨੂੰ ਸੈਂਟਰ ਕੁੱਟੂਗਾ, ਤੇ ਹੁਣ ਕੁੱਟ ਕੁੱਟ ਖਾ ਰਹੇ ਨੇ। ਹੁਣ ਅਗਰ ਸੈਂਟਰ ਨੂੰ ਵਾਕਈ ਚਿੰਤਾ ਹੁੰਦੀ ਤੇ ਉਹਨਾਂ ਨੇ ਹੁਣ ਤੱਕ ਆਪਣੇ ਨੁਮਾਇੰਦੇ ਭੇਜ ਦੇਣੇ ਸੀ। ਇਹ ਤੇ ਲੱਗਦਾ ਕਿ ਜਿਹੜੀ ਕਮੇਟੀ ਬਣਾਈ ਹੈ ਨਵਾਬ ਸਿੰਘ ਹੋਣਾ ਦੀ, ਉਹ ਇੱਕ ਸ਼ਿਸ਼ਟਾਚਾਰ ਦੇ ਤੌਰ ਤੇ ਆ ਗਏ ਹੋਣਗੇ, ਜੇ ਤੁਸੀਂ ਨਹੀਂ ਆ ਸਕਦੇ ਤੇ ਅਸੀਂ ਤੁਹਾਡੇ ਕੋਲ ਆ ਸਕਦੇ ਨੇ।
ਹੂੰ
ਉਹਨਾਂ ਦੇ ਕਹਿਤਾ ਕਿ ਹਾਲ ਚਾਲ ਪੁੱਛ ਲਿਆ ਗਿਆ, ਉਹਨਾਂ ਨੇ ਗੱਲਬਾਤ ਕੀਤੀ, ਉਹ ਕਹਿੰਦੇ ਸਾਡੇ ਕੋਲ ਤਾਂ ਰਾਈਟ ਨਹੀਂ ਹੈ। ਹੁਣ ਬੀਜੇਪੀ ਦੇ ਨਾਲ ਸੈਂਟਰ ਦੇ ਨਾਲ ਮੁਲਾਕਾਤ ਕੌਣ ਕਰਵਾਊਗਾ?
ਹੂੰ
ਇਹ ਬੀਜੇਪੀ ਦੇਖਣ ਜਾਂ ਹੁਣ ਫਿਰ ਪੰਜਾਬ ਸਰਕਾਰ ਨੂੰ ਦੇਖਣਾ ਪਊਗਾ। ਪੰਜਾਬ ਸਰਕਾਰ ਨੂੰ ਇਹ ਗੱਲ ਕਰਨੀ ਚਾਹੀਦੀ ਸੈਂਟਰ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ ਜਾਂ ਦੇਸ਼ ਦੇ ਗ੍ਰਹਿ ਮੰਤਰੀ ਦੇ ਨਾਲ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ।
ਹੂੰ
ਬਿਆਨਾਂ ਦੇ ਨਾਲ ਹੀ ਨਾ ਹੋ ਸਕਦਾ ਕਿ ਸੈਂਟਰ ਜਿੱਦ ਛੱਡੇ ਜਾਂ ਮਸਲਾ ਹੱਲ ਕਰੇ। ਪੰਜਾਬ ਸਰਕਾਰ ਨੂੰ ਟਾਈਮ ਲੈਣਾ ਚਾਹੀਦਾ। ਜੇ ਪ੍ਰਾਈਮ ਮਿਨਿਸਟਰ ਨਹੀਂ ਟਾਈਮ ਦਿੰਦੇ ਤੇ ਦੇਸ਼ ਦੇ ਗ੍ਰਹਿ ਮੰਤਰੀ ਨਾਲ ਮੁਲਾਕਾਤ ਕੀਤੀ ਜਾਵੇ, ਜੇ ਉਹ ਨਹੀਂ ਟਾਈਮ ਦਿੰਦੇ ਦੇਸ਼ ਦੇ ਖੇਤੀਬਾੜੀ ਮੰਤਰੀ ਦੇ ਨਾਲ ਗੱਲਬਾਤ ਕੀਤੀ ਜਾਵੇ ਕਿ ਆਖਰ ਇਹ ਜਿਹੜਾ ਮਸਲਾ ਵਾ, ਇਹ ਮਸਲੇ ਦਾ ਜਿਹੜਾ ਵਾ ਹੱਲ ਕੱਢਿਆ ਜਾਵੇ।
ਹੂੰ
ਹੁਣ MSP ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ MSP ਪੂਰੇ ਹਿੰਦੁਸਤਾਨ ਦਾ ਮਸਲਾ, ਪੂਰੇ ਇੰਡੀਆ ਦੇ ਕਿਸਾਨਾਂ ਦਾ ਮਸਲਾ, ਲੇਕਿਨ ਬਾਕੀ ਜਗ੍ਹਾ ਜਿਹੜਾ ਇੰਡੀਆ ਦਾ ਜਿਹੜਾ ਕਿਸਾਨ ਆ ਉਹ ਚੁੱਪ ਕਰਕੇ ਬੈਠਾ ਹੋਇਆ, ਤੇ ਦੂਜੇ ਪਾਸੇ ਜਿਹੜਾ ਇਹਨਾਂ ਦੇ ਆਪਣੇ ਸਾਥੀ ਨੇ ਜਿਨ੍ਹਾਂ ਨੇ ਪਿਛਲਾ ਜਿਹੜਾ ਕਿਸਾਨੀ ਅੰਦੋਲਨ ਬਚਾਇਆ ਸੀ, ਰਕੇਸ਼ ਟਿਕੈਤ ਹੋਣੀ, ਉਹਨਾਂ ਤੇ ਕਹਿ ਹੀ ਦਿੱਤਾ ਕਿ ਇਹਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਹੋ ਰਿਹਾ, ਬੀਜੇਪੀ ਨੂੰ ਸਿੱਧੇ ਤੌਰ ਤੇ ਫਾਇਦਾ ਕਿ ਜਿਹੜੇ ਵੋਟਾਂ ਦਾ ਪੋਲਰਾਈਜੇਸ਼ਨ ਹੋ ਰਹੀ ਹੈ, ਕਿਉਂਕਿ ਬੀਜੇਪੀ ਦੀ ਸਿਆਸਤ ਦੇਖ ਲਓ, ਉਹਨਾਂ ਨੇ ਮਿਨੋਰਟੀ ਨੂੰ ਟਾਰਗੇਟ ਕਰਕੇ ਹੀ ਉਹਨਾਂ ਦੇ ਰਾਜ ਕਰੇ ਨੇ।
ਹੂੰ ਹੂੰ ਜੀ।
ਲੋੜ ਪੈਣ ਤੇ ਉਹ ਮੁਸਲਮਾਨ ਟਾਰਗੇਟ ਹੋ ਰਿਹਾ ਇੰਡੀਆ ਦੇ ਵਿੱਚ, ਤੇ ਲੋੜ ਪੈਣ ਤੇ ਸਿੱਖ ਟਾਰਗੇਟ ਹੋ ਰਹੇ ਨੇ। ਹੁਣ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਕਿਸਾਨ ਜਥੇਬੰਦੀਆਂ ਨੂੰ ਸਿਆਣਪ ਦੇ ਨਾਲ ਲੋੜ ਆ ਕਿ ਕਿਵੇਂ ਸੂਝ-ਬੂਝ ਦੇ ਨਾਲ ਇਸ ਮਸਲੇ ਦਾ ਹੱਲ ਕਰਨਾ। ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਲੋਕ ਹੁਣ ਕਿਸਾਨੀ ਅੰਦੋਲਨ ਤੋਂ ਅੱਕ ਵੀ ਗਏ ਨੇ ਕਿ ਤੁਸੀਂ ਰੋਜ਼ ਧਰਨੇ ਲਾ ਰਹੇ ਨੇ, ਲੋਕ ਖੱਜਲ ਖਵਾਰ ਹੋ ਨੇ। ਇੱਕ ਹੁੰਦਾ ਸਿੰਬੋਲਿਕ ਪ੍ਰੋਟੈਸਟ ਕਰਨਾ, ਮੰਨ ਲਓ ਤੁਸੀਂ ਸਵੇਰੇ 6 ਵਜੇ ਤੋਂ ਲੈ ਕੇ 7 ਵਜੇ ਤੱਕ ਕਰ ਲਓ, ਘੰਟੇ ਦਾ ਕਰ ਲਓ, ਅੱਧੇ ਘੰਟੇ ਦਾ ਕਰ ਲਓ, ਪਰ ਜਦੋਂ ਤੁਸੀਂ ਪੂਰੇ ਪੂਰੇ ਦਿਨ ਦਾ ਪ੍ਰੋਟੈਸਟ ਕਰੋਗੇ ਤੇ ਲੋਕ ਤੁਹਾਡੇ ਤੋਂ ਦੂਰ ਹੋ ਜਾਣਗੇ, ਤੇ ਜੇ ਲੋਕ ਦੂਰ ਹੋ ਜਾਣਗੇ ਤੇ ਫਿਰ ਤੁਹਾਡੇ ਪਿੱਛੇ ਕਿਸੇ ਨੇ ਨਹੀਂ ਆਉਣਾ।
ਹੂੰ ਹੂੰ
ਔਰ ਉਹਦੇ ਸੀਐਮ ਸਾਹਿਬ bhagwant mann ਉਹਨਾਂ ਸਪਸ਼ਟ ਹੀ ਕਰ ਦਿੱਤਾ ਕਿ ਇਹ ਵਾਲਾ ਕੰਮ ਨਾ ਫੜੋ ਕਿ ਪੰਜਾਬ ਦਾ ਨੁਕਸਾਨ ਹੋ ਰਿਹਾ।
ਹੂੰ ਹੂੰ
ਉਹਨਾਂ ਦੱਸਿਆ ਕਿ ਜਿਹੜਾ ਉਹਦੇ ਭਾਰਤ ਪੰਜਾਬ ਬੰਦ ਦਾ ਸੱਦਾ ਹੈ, 100 ਕਰੋੜ ਰੁਪਏ ਦਾ ਨੁਕਸਾਨ ਹੋਇਆ, ਤੇ ਫਿਰ ਪੰਜਾਬ ਦੇ ਵਿੱਚ ਜੇ ਰੋਜ਼ 100 ਕਰੋੜ ਰੁਪਏ ਦਾ ਨੁਕਸਾਨ ਹੁੰਦਾ, ਪੰਜਾਬ ਦੇ ਵਿੱਚ ਇੰਡਸਟਰੀ ਕਿਵੇਂ ਆਊਗੀ, ਬਿਜ਼ਨਸਮੈਨ ਕਿਵੇਂ ਆਊਗਾ?
ਹੂੰ
ਕਿਉਂਕਿ ਜਿਨ੍ਹਾਂ ਨੇ ਪੈਸੇ ਲਾਉਣੇ ਨੇ ਉਹਨਾਂ ਨੇ ਕਮਾਉਣੇ ਵੀ ਆ।
ਹੂੰ
ਤੇ ਅਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਵੀ ਸਮਝਣਾ ਪਊਗਾ ਔਰ ਸੈਂਟਰ, ਕਿਉਂਕਿ MSP ਦਾ ਇਸ਼ੂ ਸੈਂਟਰ ਸਬਜੈਕਟ ਹੈਗਾ। ਹੁਣ ਉਸ ਮਸਲੇ ਦੇ ਵਿੱਚ ਸੈਂਟਰ ਨੇ ਤੇ ਸਪਸ਼ਟ ਕਰ ਹੀ ਦਿੱਤਾ, ਉਹਨਾਂ ਦੇ ਨਵੀਂ ਡਰਾਫਟ ਪਾਲਿਸੀ ਵੀ ਪੇਸ਼ ਕਰਤੀ ਹੈ, ਉਹਦੀ ਆੜ 'ਚ ਮੁੜ ਤੋਂ ਬਿੱਲ ਲਾਗੂ ਹੋ ਰਹੇ ਨੇ ਕਿ ਉਹ ਵੀ ਇੰਡੀਅਨ ਗਵਰਨਮੈਂਟ ਨੇ ਸਾਬਤ ਕਰ ਚੁੱਕੇ ਹੈਗੇ ਨੇ ਕਿ ਅੰਦੋਲਨ ਸਿਰਫ ਤੇ ਸਿਰਫ ਪੰਜਾਬ ਦੇ ਕਿਸਾਨਾਂ ਦਾ ਹੀ ਆ, ਉਹ ਵੀ ਇੱਕ ਦੋ ਕਿਸਾਨਾਂ ਜਥੇਬੰਦੀਆਂ ਦਾ, ਪੂਰੇ ਪੰਜਾਬ ਦੇ ਕਿਸਾਨਾਂ ਦਾ ਨਹੀਂ ਹੈ ਤੇ ਪੂਰੇ ਇੰਡੀਆ ਦੇ ਕਿਸਾਨਾਂ ਦੇ।
ਹੂੰ
ਇਸ ਕਰਕੇ ਨਾ ਤੇ ਬੀਜੇਪੀ ਸੈਂਟਰ ਅੱਜ ਚਿੰਤਾ ਕਰ ਰਹੀ ਹੈ, ਨਾ ਉਹਨਾਂ ਕੱਲ੍ਹ ਕਰਨੀ, ਨਾ ਉਹਨਾਂ ਪਰਸੋਂ ਕਰਨੀ ਹੈ।
ਹੂੰ
ਕਿਉਂਕਿ ਜਦ ਪਹਿਲਾਂ ਹੀ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ 13 ਮਹੀਨੇ ਚੱਲਿਆ, 750 ਕਿਸਾਨ ਜਿਹੜਾ ਉੱਥੇ ਸ਼ਹੀਦ ਹੋਇਆ ਸੀ, ਕੋਈ ਪਰਵਾਹ ਨਹੀਂ ਹੋਈ। ਉਲਟਾ ਪੰਜਾਬ ਸਰਕਾਰ ਨੂੰ ਉਹਨਾਂ ਨੂੰ 5-5 ਲੱਖ ਰੁਪਈਆ ਦੇ ਨੌਕਰੀ ਵੀ ਦੇਣੀ ਪਈ, ਕਈਆਂ ਨੂੰ ਮਿਲ ਗਈ, ਕਈਆਂ ਨੂੰ ਰਹਿ ਗਈ। ਫਿਰ ਜਿਹੜਾ ਹੁਣ ਕਿਸਾਨੀ ਅੰਦੋਲਨ 2 ਨਾਮ ਦਿੱਤਾ ਸੀ ਡੱਲੇਵਾਲ ਔਰ ਪੰਧੇਰ ਹੋਣਾਂ ਦਾ, ਉਹਦੇ ਵਿੱਚ ਫਿਰ ਇੱਥੇ ਸ਼ੰਭੂ ਕਿਸਾਨ ਕਈ ਮਾਰੇ ਗਏ ਨੇ, ਔਰ ਜਿਹੜਾ ਸ਼ੁਭਕਰਨ ਵਰਗੇ ਪੁਲਿਸ ਦੀ ਗੋਲੀ ਨਾਲ ਮਰ ਗਏ।
ਹੂੰ
ਕਿਸੇ ਨੂੰ ਕੀ ਮਿਲਿਆ ਹੈਗਾ? ਕੁਛ ਨਹੀਂ। ਔਰ ਬੀਜੇਪੀ ਨੂੰ ਕੋਈ ਚਿੰਤਾ ਨਹੀਂ ਹੈਗੀ, ਤੇ ਖਾਸ ਕਰਕੇ ਜਿਹੜੇ ਪੰਜਾਬ ਦੀ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਆ, ਉਹਨਾਂ ਨੂੰ ਵੀ ਉਹ ਚੁੱਪ ਨੇ ਇਸ ਮਸਲੇ ਦੇ ਵਿੱਚ। ਉਹਨਾਂ ਨੂੰ ਲੱਗਦਾ ਕਿ ਨਹੀਂ, ਕਿਉਂਕਿ ਬੀਜੇਪੀ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਲਾ ਰਹੀ ਹੈਗੀ।
ਹੂੰ
ਇੱਕ ਤੇ ਉਹ ਦੱਸਣ ਦੀ ਕੋਸ਼ਿਸ਼ ਕਰ ਚੁੱਕੇ ਨੇ ਇੰਡੀਆ ਲੈਵਲ ਤੇ ਕਿ ਪੰਜਾਬ ਦੇ ਕਿਸਾਨਾਂ ਦਾ ਕੰਮ ਹੀ ਇਹ ਵਾ। ਦੂਜੀ ਉਹਨਾਂ ਦੀ ਹੈ ਕਿ ਹਰਿਆਣੇ ਨਾਲ ਵੀ ਉਹਨਾਂ ਨੂੰ ਵੋਟਰਾਂ ਦਾ ਜਿਹੜਾ ਧਰੁਵੀਕਰਨ ਕਰਨ ਚੋਂ ਕਾਮਯਾਬ ਹੋ ਗਏ।
ਹੂੰ
ਤੀਜਾ ਉਹਨਾਂ ਦਾ ਮਕਸਦ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਵਾ ਕਿਸਾਨ ਜਾਂ ਵਰਸਸ ਨੌਨ ਕਿਸਾਨ, ਜਾਂ ਕਹਿ ਲਓ ਕਿ ਜਿਵੇਂ ਹਰਿਆਣਾ ਦੇ ਵਿੱਚ ਜਾਟ ਬਨਾਮ ਨੌਨ ਜਾਟ, ਤੇ ਪੰਜਾਬ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਵੱਡੀ ਜਿਹੜੀ ਰਣਨੀਤੀ ਹੈਗੀ ਆ, ਉਹ ਉਸੇ ਤੇ ਹੋਈ ਕੰਮ ਕਰ ਰਹੀ ਆ ਬੀਜੇਪੀ ਕਿ ਪੰਜਾਬ ਦੇ ਵਿੱਚ ਵੀ ਜੱਟ ਵਰਸਸ ਨੌਨ ਜੱਟ ਇਸ਼ੂ ਬਣਾ ਕੇ 2027 ਦੀ ਇਲੈਕਸ਼ਨ ਲੜੀ ਜਾਵੇ। ਉਹ ਤੇ ਉਸ ਮਕਸਦ ਦੇ ਵਿੱਚ ਜਾ ਰਹੇ ਨੇ। ਇਸ ਕਰਕੇ ਜਿਹੜੇ ਅੱਜ ਧਰਨਾ ਲਾ ਕੇ ਬੈਠੇ ਨੇ, ਇਹਨਾਂ ਦਾ ਪਿਛਲੇ ਅੰਦੋਲਨ ਦੇ ਵਿੱਚ ਕੀ ਭੂਮਿਕਾ ਰਹੀ ਹੈ ਉਹ ਵੀ ਸਾਰਿਆਂ ਨੂੰ ਪਤਾ ਹੈਗਾ ਕਿ ਉੱਥੇ ਕਿਵੇਂ ਇਹ ਲੀਡ ਕੀਤਾ ਗਿਆ, ਕਿਵੇਂ 26 ਜਨਵਰੀ ਨੂੰ ਉੱਥੇ ਤਰਥੱਲੀ ਮਚਾਈ ਗਈ, ਕਿਵੇਂ ਸਟੇਜ ਤੇ ਕਾਬੂ ਕੀਤਾ ਗਿਆ। ਉਹ ਜਿਹੜੇ ਲੋਕਾਂ ਨੇ ਸਟੇਜਾਂ ਤੇ ਜਾ ਕੇ ਪਾਇਆ ਸੀ, ਤਰਥੱਲੀ ਮਚਾਈ ਸੀ, ਉਹ ਅੱਜ ਕੱਲ੍ਹ ਇਸ ਤੇ ਬੈਠੇ ਹੈਗੇ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਫਿਰ ਪੰਜਾਬ ਦੇ ਲੋਕ ਵੀ ਤੇ ਦੇਸ਼ ਦੇ ਲੋਕ ਵੀ, ਪੰਜਾਬ ਦੀ ਸਰਕਾਰ ਵੀ ਤੇ ਦੇਸ਼ ਦੀ ਸਰਕਾਰ ਵੀ ਸੋਚਣ ਵਾਸਤੇ ਮਜਬੂਰ ਹੋ ਰਹੀ ਆ।
ਹੂੰ
ਔਰ ਮੈਨੂੰ ਲੱਗਦਾ ਕਿ ਇਸ ਅੰਦੋਲਨ ਦੇ ਵਿੱਚ ਕੁਝ ਨਹੀਂ ਖੱਟਿਆ ਜਾਣਾ ਪੰਜਾਬ ਦੇ ਕਿਸਾਨਾਂ ਦਾ, ਉਲਟਾ ਕਿਸਾਨਾਂ ਤੋਂ ਜਿਹੜੇ ਲੋਕ ਨੇ ਦੂਰ ਹੋ ਜਾਣਗੇ, ਖਫਾ ਹੋਣਗੇ, ਨਾਰਾਜ਼ ਹੋਣਗੇ, ਤੇ ਇਹਨਾਂ ਦੇ ਪੱਲੇ ਅਖੀਰ ਜਿਹੜੀ ਆ ਉਹ ਨਿਰਾਸ਼ਾ ਹੀ ਪੈਣੀ ਆ। ਕਿਉਂਕਿ ਬਾਕੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਤੇ ਇਹ ਵਾਲੇ ਜਿਹੜੇ ਨੇ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਵੀ ਕਹਿ ਸਕਦੇ ਕਿ ਦੂਰੀਆਂ ਵੱਧ ਚੁੱਕੀਆਂ ਨੇ, ਤੇ ਜਦੋਂ ਦੂਰੀਆਂ ਵੱਧ ਚੁੱਕੀਆਂ ਹੋਣ, ਡੰਡੇ ਝੰਡੇ ਨਵੇਂ ਬਣ ਰਹੇ ਨੇ ਰੋਹ ਦੇ ਪੰਜਾਬ ਦੇ ਵਿੱਚ, ਤੇ ਅਜਿਹੀ ਸਥਿਤੀ ਦੇ ਵਿੱਚ ਇਹ ਜਿਹੜਾ ਅੰਦੋਲਨ ਹੈ ਇਹ ਫੇਲ ਹੋਊਗਾ।
ਹੂੰ
ਔਰ ਜਿਹੜਾ 13 ਮਹੀਨੇ ਚੱਲਿਆ ਸੀ ਅੰਦੋਲਨ, ਉਹ ਤੇ ਵੀ ਜਿਹੜੇ ਰਿਜ਼ਲਟ ਜਿਹੜੇ ਚੰਗੇ ਨਿਕਲੇ, ਉਹ ਅੰਦੋਲਨ ਵੀ ਇਸ ਅੰਦੋਲਨ ਦੇ ਵਿੱਚ ਉਹ ਮਾਰ ਖਾ ਜਾਊਗਾ ਕਿ ਲੋਕਾਂ ਨੇ ਕਹਿਣਾ ਉਹ ਇੱਕ ਅੰਦੋਲਨ ਸੀ, ਇੱਕ ਆਹ ਅੰਦੋਲਨ, ਲੋਕੀ ਤੁਲਨਾ ਕਰਨਗੇ ਤੇ ਭਵਿੱਖ ਦੇ ਵਿੱਚ ਜਿਹੜੇ ਲੋਕ ਨੇ ਉਹ ਕਿਸਾਨਾਂ ਤੋਂ ਦੂਰ ਹੀ ਰਹਿਣਗੇ।
ਜੀ, ਤਾਂ ਅਸੀਂ ਪ੍ਰੋਗਰਾਮ 16 ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਅਹਿਮ ਵਿਸ਼ਿਆਂ ਦੇ ਉੱਤੇ ਗੱਲਬਾਤ ਕੀਤੀ ਹੈ, ਚਰਚਾ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।